ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਾਈ ਪੌੜੀਆਂ ਤੱਕ ਜਪੁਜੀ ਸਾਹਿਬ ਦੀ ਸੰਥਿਆ ਸੰਪੂਰਨ ਹੋਈ ਹੈ। ਹੁਣ ਅੱਗੇ ਅਠਾਈਵੀਂ ਪੌੜੀ ਤੋਂ ਲੈ ਕਰਕੇ ਪੈਂਤੀਵੀਂ ਪੌੜੀ ਤੱਕ ਅੱਜ ਬਾਣੀ ਦੀ ਸੰਥਿਆ ਹੋਵੇਗੀ। ਹਾਂਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੁੰਦਾ ਸੰਤੋਖ ਸਰਮ ਪਤ ਝੋਲੀ ਧਿਆਨ।
ਹਾਂ, ਪੱਤ ਕੱਸ ਕੇ ਝੋਲੀ ਪੋਲਾ ਜਿਹਾ। ਹਾਂਜੀ।
ਮੁੰਦਾ ਸੰਤੋਖ ਸਰਮ ਪਤ ਝੋਲੀ ਧਿਆਨ ਕੀ ਕਰਹਿ ਵਿਭੂਤ। ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ। ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗ ਜੀਤ।
ਹਾਂ, ਨਹੀਂ, ਜੀਤਾ ਕੱਸ ਕੇ ਪੜਨਾ, ਮਨ ਜੀਤਾ ਜਗ ਜੀਤ, ਮਨ ਪੋਲਾ ਜਾਈ।
ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗ ਜੀਤ। ਆਦੇਸ ਤਿਸੈ ਆਦੇਸ। ਆਦ
ਹਾਂਜੀ, ਇੱਥੇ ਇੱਥੇ ਧਿਆਨ ਰੱਖਣਾ, ਆਦੇਸ਼ ਨਹੀਂ ਪੜਨਾ। ਐੜੇ ਨੂੰ ਕੰਨਾ, ਐੜੇ ਕੰਨਾ ਆ, ਆਦੇਸ, ਆਦੇਸ ਪੜਨਾ, ਆਦੇਸ਼ ਨਹੀਂ ਪੜਨਾ। ਐੜੇ ਕੰਨਾ ਆ ਦੱਦੇ ਲਾਂ ਸੱਸਾ ਆਦੇਸ, ਆਦੇਸ ਤਸਾ ਆਦੇਸ। ਕਦੀ ਵੀ ਆਦੇਸ਼ ਨਹੀਂ ਪੜਨਾ, ਫਿਰ ਐੜੇ ਨੂੰ ਕੰਨਾ ਰਹਿ ਜਾਂਦਾ। ਹਾਂਜੀ।
ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ। ਭੁਗਤ ਗਿਆਨ ਦਇਆ ਭੰਡਾਰਣ।
ਹਾਂ, ਦਇਆ ਜਿੱਦਾਂ ਅੱਗੇ ਵੀ ਦੱਸਿਆ ਪਾਠ, ਦਇਆ ਨਹੀਂ ਕੱਢਣਾ, ਦੱਦੇ ਨੂੰ ਸਿਹਾਰੀ ਲਾਉਣਾ, ਈੜੀ ਨੂੰ ਸਿਹਾਰੀ, ਦਇਆ। ਹਾਂਜੀ।
ਘਟ ਘਟ ਵਾਜਹਿ ਨਾਦ। ਆਪ ਨਾਥ ਨਾਥੀ ਸਭ ਜਾ ਕੀ।
ਨਹੀਂ, ਨਾਥੀ ਥੋੜਾ ਕੁ ਕੱਸ ਕੇ, ਜ਼ਿਆਦਾ ਨਹੀਂ। ਆਪ ਨਾਥ ਨਾਥੀ ਸਭ ਜਾ ਕੀ ਸੰਬੰਧਕ ਹੀ ਪੜਨਾ, ਜਾ ਕੀ।
ਆਪ ਨਾਥ ਨਾਥੀ ਸਭ ਜਾ ਕੀ ਰਿੱਧ ਸਿੱਧ ਅਵਰਾ ਸਾਧ।
ਹਾਂ, ਸਾਧ ਦੱਦੇ ਨਾਲ ਪੜਨਾ, ਸਾਧ ਦੱਦੇ ਦੇ ਨਾਲ, ਸਾਧ ਨਹੀਂ ਪੜਨਾ। ਧੱਦਾ ਕਈ ਵਾਰ ਆਪਾਂ ਫਲੋ ਦੇ ਵਿੱਚ ਧੱਦਾ ਪੜ ਜਾਂਦੇ ਹਾਂ। ਦੱਦੇ ਨਾਲ ਅਰਥ ਹੁੰਦਾ ਸਵਾਦ, ਟੇਸਟ। ਧੱਦੇ ਨਾਲ ਅਰਥ ਹੁੰਦਾ ਸਾਧੂ, ਸਾਧ। ਰਿੱਧ ਸਿੱਧ ਅਵਰਾ ਸਾਧ, ਪੋਲਾ ਜਿਹਾ ਦੱਦੇ ਦੇ ਨਾਲ। ਹਾਂਜੀ।
ਸੰਜੋਗ ਵਿਜੋਗ ਦੁਇ ਕਾਰ ਚਲਾਵਹਿ ਲੇਖੇ ਆਵਹਿ ਭਾਗ। ਆਦੇਸ ਤਿਸੈ ਆਦੇਸ। ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ। ਏਕਾ ਮਾਈ ਜੁਗਤ ਵਿਆਈ ਤਿੰਨ।